ਆਹ ਤਾਂ ਬੰਦ ਕਰ ਲੈ ਜੀ, ਉੱਪਰ ਵਾਲਾ ਤੁਹਾਡਾ ਹੀ ਹੈ ਯਾਰ, ਮੈਂ ਕਿਹੜਾ ਬਾਹਰੋਂ ਆਇਆ।
ਨਹੀਂ, ਸਾਡੇ ਤਾਂ ਹੈ ਨਹੀਂ ਜੀ, ਸਾਡੇ ਹੁੰਦੇ ਤੁਸੀਂ ਆ ਜਾਂਦੇ।
ਸਾਡੇ ਹੁੰਦੇ
2 ਮਾਰਚ ਦੇ ਸਾਡੇ ਗੜੇ ਪਏ ਵੇ ਆ ਜੀ, 2 ਮਾਰਚ ਦੇ।
ਨਹੀਂ।
ਹਾਂਜੀ, ਹੋਰ ਕਿਵੇਂ ਗੱਡੀ?
ਹਾਂਜੀ, ਦੱਸੋ ਦੱਸੋ ਦੱਸੋ।
ਸੀਐਮ ਸਾਹਿਬ ਨੂੰ ਚਿੱਠੀ ਲਿਖਣਾ, ਠੀਕ ਹੈ, ਉਹਨਾਂ ਤੱਕ ਪਹੁੰਚ ਕਰਨਾ ਮੇਰੀ ਜ਼ਿੰਮੇਵਾਰੀ ਸੀਗੀ।
ਹਾਂਜੀ,
ਠੀਕ ਹੈ ਜੀ।
ਹਾਂਜੀ, ਹਾਂਜੀ,
ਠੀਕ ਹੈ, ਗਰਦੌਰੀਆਂ ਵਾਸਤੇ ਆਰਡਰ ਕਰਾਉਣ ਦੀ ਕਾਰਵਾਈ ਕਰਾਉਣੀ, ਉਹ ਮੇਰੀ ਜ਼ਿੰਮੇਵਾਰੀ ਸੀ।
ਹਾਂਜੀ।
ਮੈਂ ਸਾਰੀ ਕਾਰਵਾਈ ਕਰਕੇ ਆਇਆ ਆਪਣੀ। ਜੇ ਮੈਂ ਨਾ ਆਇਆ ਹੁੰਦਾ ਹੈ, ਗਰਦੌਰੀਆਂ ਬਿਲਕੁਲ ਨਹੀਂ ਹੋਈਆਂ।
ਹੋ ਗਈ ਗਰਦੌਰੀਆਂ ਹੋ ਗਈਆਂ ਜੀ ਆਪਣੀ ਗਰਦੌਰੀਆਂ?
ਉਹਦੇ ਪਿੱਛੇ ਜਿਹੜੇ ਬੰਦੇ ਦੀ ਸਾਜ਼ਿਸ਼ ਹੈ, ਕਿਉਂ ਲੇਟ ਹੋਈਆਂ, ਉਹ ਇਲੈਕਸ਼ਨ ਤੋਂ ਬਾਅਦ ਕੱਢਾਂਗੇ।
ਉਹੀ ਤਾਂ ਰੌਲੇ, ਗਰਦੌਰੀਆਂ ਹੁਣ ਕਣਕਾਂ ਵੱਢੀਆਂ ਗਈਆਂ ਸਾਡੀਆਂ, ਹੁਣ ਸਾਡਾ ਕੀ ਹੋਊਗਾ?
ਮੈਂ ਤਾਂ ਨਾ ਨਾ ਇੱਕ ਮਿੰਟ, ਮੈਨੂੰ ਮੇਰੀ ਗੱਲ ਪੂਰੀ ਕਰ ਲੈਣ।
ਨਹੀਂ ਸਰ, ਦੇਖੋ, ਹਾਂਜੀ ਹਾਂਜੀ, ਦੱਸੋ।
ਮੈਂ ਤਾਂ ਇਹ ਕਿਹਾ ਵੀ ਗਰਦੌਰੀ ਜਿਹੜੀ ਕਰਾਉਣੀ ਉਹ ਡਿਜੀਟਲ ਕਰਾਓ। ਮੈਂ ਤਾਂ ਕਹਿੰਦਾ ਵੀ ਤੁਸੀਂ ਗਰਦੌਰੀ ਦੇ ਚੱਕਰ 'ਚ ਹੀ ਨਾ ਪਾਓ। ਜਦੋਂ ਆਪਾਂ ਕਿਸਾਨਾਂ ਦੇ ਜਦੋਂ ਅੱਗ ਲਾਉਂਦੇ ਨੇ, ਉਦੋਂ ਤਾਂ ਆਪਾਂ ਸੈਟਲਾਈਟ ਤੋਂ ਫੋਟੋ ਖਿੱਚ ਲੈਂਦੇ ਹਾਂ, ਤੇ ਤੁਸੀਂ ਹੁਣ ਵੀ ਸੈਟਲਾਈਟ ਤੋਂ ਫੋਟੋ ਖਿੱਚ ਕੇ ਕਰਾਓ।
ਹਾਂਜੀ,
ਤੁਸੀਂ ਮੇਰਾ ਪੱਤਰ ਪੜ੍ਹਿਆ ਜਿਹੜਾ ਮੈਂ ਲਿਖਿਆ ਸੀਐਮ ਸਾਹਿਬ ਨੂੰ?
ਨਹੀਂ ਜੀ, ਤੁਸੀਂ ਜਿਹੜਾ
ਐ ਨਾ ਕਰ ਯਾਰ,
ਇੱਕ ਮਿੰਟ, ਮੇਰੀ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ।
ਨਾ ਸਾਡੀ ਗੱਲ ਤਾਂ ਪਤਾ ਤਾਂ ਲੱਗ ਯਾਰ।
ਅਸੀਂ ਕਹਿੰਦੇ ਜਿਹੜਾ ਤੁਸੀਂ, ਅਸੀਂ ਕਹਿੰਦੇ MLA ਸਾਹਿਬ, ਤੁਸੀਂ ਇਕੱਲਾ ਪੱਤਰ ਲਿਖਤਾ ਸਾਨੂੰ ਵੀ
ਹਾਂ
ਵੀਰ ਜੀ,
ਅਸੀਂ ਗੜੇਮਾਰੀ ਹੋ ਗਈ।
ਹਾਂ,
ਸਾਡੇ 2 ਮਾਰਚ ਦੀ ਗੜੇਮਾਰੀ ਹੋਈ ਆ, ਸਾਡੇ ਕਣਕ ਤਾਂ ਹੈ ਨਹੀਂ, ਅਸੀਂ ਤਾਂ ਰਿਸ਼ਤੇਦਾਰਾਂ ਤੋਂ ਮੰਗ ਕੇ ਲੈ ਕੇ, ਤੂੜੀ ਸਾਡੇ ਨਹੀਂ ਗੀ। ਕੋਈ ਸਰਕਾਰ ਨੇ ਮੁਆਵਜ਼ਾ ਪਾਵੇ ਸਾਨੂੰ ਜੀ।
ਠੀਕ ਹੈ। ਨਹੀਂ ਦੇਖੋ ਸਰ, ਵੇਖੋ, ਮੇਰੀ ਗੱਲ ਸੁਣੋ ਸਰ, ਮੇਰੀ
ਨਹੀਂ, 15 ਦਿਨ ਸੀਗੇ ਵੀ ਐਲਾਨ ਕਰਨ ਦੇ ਜੀ।
15-20 ਦਿਨ ਸੀਗੇ
ਗੱਲ ਤਾਂ
ਅਸੀਂ
ਕੋਲ ਤੋਂ ਪਹਿਲਾਂ ਦੀ ਗੱਲ
ਸੁਣੋ।
ਮਹਾਰਾਜ ਗੱਪ ਨਹੀਂ ਮਾਰਦੇ, ਗੁਰਦੁਆਰੇ ਦੇ ਬਾਹਰ
ਹੈ।
ਮੇਰੀ ਗੱਲ, ਭਗਵੰਤ ਮਾਨ,
ਕੇ ਖੜੇ ਆ ਜੀ ਅਸੀਂ, ਜਮਾ ਦਾਣੀ ਹੈ ਨਹੀਂ ਲੋਕਾਂ ਦੀ।
ਮੇਰੀ ਗੱਲ ਤਾਂ ਸੁਣ ਲਓ ਸਰ।
ਕਰ ਲੂਗਾ ਗੱਲ, ਫਿਰ ਮੈਨੂੰ ਸਾਰੇ ਜਣੇ ਕਿਹੜੇ ਗੱਲ ਸੁਣਨ
ਸਰ, ਮੇਰੀ ਗੱਲ ਤਾਂ ਸੁਣ ਲਓ, ਭਗਵੰਤ ਮਾਨ ਨੇ ਕੀ ਬਿਆਨ
ਤੁਸੀਂ ਗੱਲ ਕਰ
ਇੱਕ ਮਿੰਟ ਜੀ, ਪਹਿਲਾਂ ਬਾਬੇ ਜੀ ਦੀ ਗੱਲ।
ਦਿੱਤਾ ਸੀ?
ਆ ਬਾਬੇ ਜੀ ਗੱਲ ਸੁਣ।
MLA ਸਾਹਿਬ, ਬੇਨਤੀ ਹੈ ਵੀ ਇਹਨਾਂ ਦਾ ਰੋਸ ਮੈਂ ਸਮਝਦਾ ਜਾਇਜ਼ ਹੈ, ਕਿਉਂਕਿ ਆਪਦਿਆਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ ਹੈ ਤੇ ਵੋਟਾਂ ਹੁਣ ਵੀ ਪਾਉਣਗੇ, ਮੈਨੂੰ ਪਤਾ। ਪਰ ਇੱਕ ਬੇਨਤੀ ਹੈ ਵੀ ਤੁਸੀਂ ਨਾ ਸਾਡੀ ਮੰਨਦੇ ਮੁੰਦੇ ਤੇ ਨਹੀਂ, ਪਤਾ ਕਿਵੇਂ ਮੈਂ ਸਮਝਾਉਂਦਾ। ਅਸੀਂ ਤੁਹਾਨੂੰ ਇੱਕ ਬੇਨਤੀ ਪੱਤਰ ਦਿੱਤਾ ਸੀ, ਮੈਂ ਤਰਕ ਸੁਸਾਇਟੀ ਦੀ ਤਰਫੋਂ ਆਇਆ, ਠੀਕ ਹੈ। ਅਸੀਂ ਕਿਹਾ ਸੀ ਵੀ ਅੰਧ ਵਿਸ਼ਵਾਸਾਂ ਦੇ ਖਿਲਾਫ ਕਾਨੂੰਨ ਬਣਾਇਆ ਜਾਵੇ, ਉਹਦੇ ਤੇ ਨਾ ਤਾਂ ਕੋਈ ਸਰਕਾਰ ਦਾ ਖਰਚਾ ਹੁੰਦਾ, ਠੀਕ ਹੈ। ਤੇ ਇਹ ਇੱਥੋਂ ਤੱਕ ਵਧੇ ਆ ਵੀ ਬੱਚਿਆਂ ਦੀ ਬਲੀ ਵੀ ਲੈ ਲੈਂਦੇ ਤੇ ਕੋਟ ਫਤਿਹ ਦੋ ਬੱਚੇ ਨਾ 1917 ਦੇ ਵਿੱਚ।
ਮੇਰਾ ਘਰ ਨਾਲ ਹੀ ਹੈ ਜੀ ਉੱਥੇ, ਮੈਂ ਕਿਹੜਾ ਭੁੱਲਿਆ।
ਤੇ ਹਾਂ, ਪਰ ਉਦੋਂ ਬਾਅਦ ਅਸੀਂ ਮਤਲਬ ਉਹ ਮੈਮੋਰੈਂਡਮ ਦੁਬਾਰੇ ਸਾਰੇ MLA ਨੂੰ ਦਿੱਤਾ, ਠੀਕ ਹੈ। ਕਿਸੇ ਨੇ ਇਹ ਫਰੀ ਦੇ ਕੰਮ ਦੇ ਵਿੱਚ ਵੀ ਜਾਣੀ ਕਿ ਸਾਡੀ ਆਵਾਜ਼ ਨਹੀਂ ਸੁਣੀ।
Subscribe to One India channel and never miss an update.